ਲਾਲ ਕਿਲੇ ਤੇ ਨਿਸ਼ਾਨ ਸਾਹਿਬ ਚੜਾਉਣਾ ਨਿਸ਼ਾਨ ਸਾਹਿਬ ਦੀ ਬੇਅਦਬੀ ਹੈ ਜੀ। ਉੱਥੇ ਨਿਸ਼ਾਨ ਸਾਹਿਬ ਚੜ੍ਹਾਤਾ ਇਹਨਾਂ, ਨਿਸ਼ਾਨ ਸਾਹਿਬ ਦੀ ਬੇਅਦਬੀ ਹੋ ਗਈ ਹੈ। ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਪੰਥ ਨਾਲ ਕੋਈ ਪ੍ਰੇਮ ਨਹੀਂ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ ਪੰਥ ਨਾਲ ਕੀ ਵਾਪਰਿਆ ਹੈ, ਨੌਜਵਾਨੀ ਕਿਵੇਂ ਮਰ ਰਹੀ ਹੈ, ਕਿਵੇਂ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈ, ਕਿਵੇਂ ਸਾਡੇ ਨੌਜਵਾਨ ਨਸ਼ੇ ਦੇ ਟੀਕੇ ਲਾ ਲਾ ਕੇ ਮਰ ਰਹੇ ਨੇ ਰੋਜ਼, ਕਿਸੇ ਗੱਲ ਦਾ ਕੋਈ ਵਾਸਤਾ ਨਹੀਂ। ਪਰ ਜਦੋਂ ਵੀ ਕਿਤੇ ਪੰਥ ਦੀ ਚੜ੍ਹਦੀ ਕਲਾ ਦੀ ਕੋਈ ਗੱਲ ਆਉਂਦੀ ਹੈ, ਇਹ ਸਾਰੀਆਂ ਗਿਰਜਾਂ ਬਾਹਰ ਆਣ ਕੇ ਸਿੱਖਾਂ ਦਾ ਮਾਸ ਨੋਚਣ ਨੂੰ ਕਾਹਲੀਆਂ ਹੋ ਜਾਂਦੀਆਂ ਤੇ ਇਹਨਾਂ ਨੇ ਕਹਿਣਾ ਕੀ ਹੁੰਦਾ ਵੀ ਤੁਸੀਂ ਸਿੱਖੀ ਦੀ ਬੇਅਦਬੀ ਕਰ ਦਿੱਤੀ ਹੈ। ਜੇ ਅਸੀਂ ਸਤਿਗੁਰ ਦਾ ਓਟ ਆਸਰਾ ਲੈ ਕੇ ਚੱਲੇ ਆਂ, ਜੇ ਸਤਿਗੁਰ ਸੱਚੇ ਪਾਤਸ਼ਾਹ ਦੀ ਅਗਵਾਈ 'ਚ ਚੱਲ ਕੇ ਵਹੀਰ ਕੱਢੀ ਤੇ ਜਾ ਕੇ ਅਸੀਂ ਉਸ ਦਿਨ ਵੀ ਕਿਹਾ ਸੀ ਵੀ ਜੇ ਆਪ ਕਿਸੇ ਜੋਗੇ ਹੋਈਏ ਤੇ ਫਿਰ ਸਤਿਗੁਰ ਦੀ ਅਗਵਾਈ 'ਚ ਨਾ ਚੱਲੀਏ, ਫਿਰ ਸਾਡੀ ਅਗਵਾਈ 'ਚ ਲੋਕ ਚੱਲਣ। ਪਰ ਅਸੀਂ ਸਤਿਗੁਰ ਅੱਗੇ ਅਰਦਾਸ ਬੇਨਤੀ ਪਹਿਲੇ ਦਿਨ ਹੀ ਇਹ ਕੀਤੀ ਸੀ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਬੰਦਿਆਂ ਦਾ ਓਟ ਆਸਰਾ ਬੜਾ ਤੱਕਿਆ ਹੈ, ਬਹੁਤ ਜਥੇਬੰਦੀਆਂ ਦਾ ਓਟ ਆਸਰਾ ਤੱਕਿਆ ਨੌਜਵਾਨਾਂ ਨੇ, ਪਰ ਅੰਤ ਨੂੰ ਸਾਡੇ ਪੱਲੇ ਖੁਆਰੀ ਪਈ ਹੈ। ਕੋਈ ਸਾਨੂੰ ਕਿਤੇ ਪਿੱਠ ਵਿਖਾ ਗਿਆ, ਕੋਈ ਕਿਤੇ ਵਿਖਾ ਗਿਆ। ਹੁਣ ਕਿਰਪਾ ਕਰੋ, ਆਪ ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਦੇ ਹਾਂ। ਆਪ ਸੰਘਰਸ਼ ਦੀ ਅਗਵਾਈ ਕਰੋ। ਖਾਲਸਾ ਵਹੀਰ ਦੇ ਵਿੱਚ ਸਤਿਗੁਰ ਦੀ ਅਗਵਾਈ 'ਚ ਚੱਲੇ, ਅੰਮ੍ਰਿਤ ਸੰਚਾਰ ਥਾਵਾਂ ਥਾਵਾਂ ਤੇ ਹੋਇਆ, ਨੌਜਵਾਨਾਂ ਨੇ ਨਸ਼ੇ ਤਿਆਗ ਕੇ ਖੰਡੇ ਬਾਟੇ ਦੀ ਪੌਲ ਛਕੀ ਹੈ। ਹਜ਼ਾਰਾਂ ਘਰ ਨੇ ਜਿਨ੍ਹਾਂ 'ਚੋਂ ਨਸ਼ੇ ਦਾ ਕੋਹੜ ਖਤਮ ਹੋ ਗਿਆ। ਸੋ ਇਸ ਕਰਕੇ ਜਿਹੜੇ ਇਹ ਕਹਿੰਦੇ ਨੇ ਵੀ ਅਜਨਾਲੇ ਤੁਸੀਂ ਮਹਾਰਾਜ ਦੇ ਸਰੂਪ ਲੈ ਕੇ ਕਿਉਂ ਗਏ, ਉਹਨਾਂ
ਸਤਿ ਸ਼੍ਰੀ ਅਕਾਲ ਦੋਸਤੋ, ਵਿਰਾਸਤ ਟੀਵੀ ਲਾਈਵ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਭਾਈ ਅੰਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਜੇਲ੍ਹ ਤੋਂ ਬਾਹਰ ਆ ਸਕਦੇ ਨੇ, ਉਹ ਵੀ ਇੱਕ ਦੋ ਦਿਨ ਲਈ ਨਹੀਂ ਬਲਕਿ ਲੰਮੇ ਸਮੇਂ ਲਈ। ਜਿਵੇਂ ਕਿ ਕਾਫੀ ਦੋਸਤ ਜਾਣਦੇ ਵੀ ਹੋਣਗੇ ਤੇ ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਦੱਸ ਦਈਏ ਕਿ ਲੋਕ ਸਭਾ ਦਾ ਮਾਨਸੂਨ ਸੈਸ਼ਨ 22 ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਸਾਰੇ ਐਮਪੀ ਸਾਹਿਬਾਨ ਹਿੱਸਾ ਲੈਣਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਐਮਪੀ ਬਣੇ ਨੇ, ਪਰ ਬੇਸ਼ੱਕ ਉਹ ਹਾਲੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਪਰ ਐਮਪੀ ਦਾ ਅਹੁਦਾ ਤਾਂ ਉਹਨਾਂ ਦੇ ਕੋਲ ਹੀ ਹੈ, ਕਿਉਂਕਿ ਉਹਨਾਂ ਨੇ ਐਮਪੀ ਅਹੁਦੇ ਦੀ ਸਹੁੰ ਵੀ ਚੱਕ ਲਈ ਹੈ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ ਇੱਕ ਚਿੱਠੀ ਲਿਖੀ ਹੈ, ਮੇਲ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਮਾਨਸੂਨ ਸੈਸ਼ਨ ਦੇ ਵਿੱਚ ਆਉਣ ਦੇ ਲਈ ਉਹਨਾਂ ਨੂੰ ਪ੍ਰਵਾਨਗੀ ਦੇਣ ਦੇ ਲਈ ਅਪੀਲ ਕੀਤੀ ਹੈ ਅਤੇ ਨਾਲ ਹੀ ਈਮੇਲ ਰਾਹੀਂ ਇਹ ਪ੍ਰਵਾਨਗੀ ਸੈਂਕਸ਼ਨ ਕਰਨ ਦੇ ਲਈ ਵੀ ਕਿਹਾ ਹੈ। ਤੇ ਜ਼ਿਆਦਾਤਰ ਆਸਾਰ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਮਾਨਸੂਨ ਸੈਸ਼ਨ ਦੇ ਵਿੱਚ ਹਿੱਸਾ ਲੈ ਸਕਦੇ ਨੇ, ਕਿਉਂਕਿ ਜਿੱਥੇ 4 ਲੱਖ ਤੋਂ ਵਧੇਰੇ ਲੋਕਾਂ ਨੇ ਉਹਨਾਂ ਨੂੰ ਵੋਟ ਪਾ ਕੇ ਆਪਣਾ ਨੁਮਾਇੰਦਾ ਬਣਾਇਆ, ਤਾਂ ਆਪਣੇ ਹਲਕੇ ਅਤੇ ਪੰਜਾਬ ਦੇ ਭਖਦੇ ਮੁੱਦੇ ਵੀ ਲੋਕ ਸਭਾ ਦੇ ਵਿੱਚ ਰੱਖਣ ਦਾ ਉਹਨਾਂ ਨੂੰ ਹੱਕ ਮਿਲਣਾ ਚਾਹੀਦਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਯੈਸ ਜਾਂ ਨੋ ਦੇ ਵਿੱਚ ਤੁਸੀਂ ਆਪਣੀ ਰਾਏ ਦੱਸ ਸਕਦੇ ਹੋ। ਤੇ ਭਾਈ ਅੰਮ੍ਰਿਤਪਾਲ ਸਿੰਘ ਜੇਕਰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਲੋਕ ਸਭਾ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੇ ਲਈ ਆਉਂਦੇ ਨੇ ਤਾਂ ਇਹ ਪੈਰੋਲ ਲੰਮੀ ਹੋਵੇਗੀ, ਕਿਉਂਕਿ 22 ਜੁਲਾਈ ਤੋਂ ਇਹ ਮਾਨਸੂਨ ਸੈਸ਼ਨ ਲੰਮੇ ਸਮੇਂ ਲਈ ਤਕਰੀਬਨ ਇੱਕ ਮਹੀਨੇ ਦੇ ਲਈ ਚੱਲੇਗਾ, ਜਿਸ ਦੇ ਵਿੱਚ ਸਾਰੇ ਸੈਸ਼ਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਫਿਰ ਹਾਜ਼ਰੀ ਵੀ ਜ਼ਰੂਰੀ ਹੋਵੇਗੀ। ਸੋ ਇਹ ਸੀ ਇਸ ਵੇਲੇ ਦੀ ਵੱਡੀ ਖਬਰ। ਤੁਹਾਨੂੰ ਇਸ ਖਬਰ ਬਾਰੇ ਜਾਣ ਕੇ ਕਿਵੇਂ ਲੱਗਿਆ, ਜ਼ਰੂਰ ਕਮੈਂਟ ਕਰ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਵਾਲੀਅਰ ਦੇ ਵਿੱਚ ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕੈਦ ਕੀਤਾ ਸੀ, ਉਸ ਕਿਲ੍ਹੇ ਦੇ ਵਿੱਚ ਆਏ ਆ ਦਰਸ਼ਨ ਕਰਨ ਵਾਸਤੇ। ਆ ਕਿਲ੍ਹਾ ਦੇਖ ਲਓ ਤੁਸੀਂ। ਇੱਥੇ ਹੀ ਬਾਬਾ ਬੁੱਢਾ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੋਂ ਇਸ ਕਿਲ੍ਹੇ ਦੀਆਂ ਪਰਿਕਰਮਾ ਕਰਦੇ ਸੀ। ਕਿਲ੍ਹਾ ਬਹੁਤ ਹੀ ਵੱਡਾ ਵਾ ਤੇ ਵੇਖਣ ਵਾਲਾ ਇੱਕ ਇਤਿਹਾਸਕ ਸਥਾਨ ਆ ਸਿੱਖਾਂ ਵਾਸਤੇ। ਤੇ ਬਾਬਾ ਬੁੱਢਾ ਸਾਹਿਬ ਜੀ ਜਦੋਂ ਅਰਦਾਸ ਕਰਦੇ ਹੁੰਦੇ ਸੀ, ਚੌਂਕੀ ਸ਼ਬਦ ਚੌਂਕੀਆਂ ਦੇ ਨਾਲ ਉਹਨਾਂ ਨੇ ਆਉਣਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਬੇਨਤੀ ਕਰਨੀ ਵੀ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਰਿਹਾਈ ਦੀ ਦਾਤ ਬਖਸ਼ੋ। ਤੇ ਅੱਜ ਵੀ ਸੰਗਤੀ ਰੂਪ ਦੇ ਵਿੱਚ ਅਰਦਾਸ ਬੇਨਤੀ ਅਸੀਂ ਕਰਦੇ ਹਾਂ ਆਪਣੇ ਮਨੋਂ ਵੀ ਭਾਈ ਅੰਮ੍ਰਿਤਪਾਲ ਸਿੰਘ, ਭਾਈ ਜਗਤਾਰ ਸਿੰਘ ਹਵਾਰਾ, ਹੋਰ ਜਿੰਨੇ ਵੀ ਬੰਦੀ ਸਿੱਖ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾਈ ਬਖਸ਼ਣ ਸੱਚੇ ਪਾਤਸ਼ਾਹ ਜੀ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਜ ਵੀ ਇੱਥੇ ਮੌਜੂਦ ਆ। ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ। ਇੱਥੇ ਉਹਨਾਂ ਦੇ ਚਰਨ ਪਏ ਆ, ਇੱਥੇ ਉਹ ਹਾਜ਼ਰ ਨਾਜ਼ਰ ਰਹੇ ਆ, ਇੱਥੇ ਉਹਨਾਂ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ। ਤੇ ਉੱਥੇ ਹੁਣ ਸਾਡੇ ਵੀ ਜਿਹੜੇ ਸਿੰਘ ਅੱਜ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੂੰ ਸੱਚੇ ਪਾਤਸ਼ਾਹ ਰਿਹਾਈਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।